ਗਰੀਬ ਆਦਮੀ ਤੇ ਆਮ ਲੋਕ, ਸਟੂਡੈਂਟ ਜਿਹੜੇ ਚੰਗਾ ਚਾਹੁੰਦੇ, ਉਹ ਲੋਕ ਜੇ ਇੱਕ ਹੋ ਜਾਣ ਤਾਂ ਸਭ ਕੁਝ ਸਹੀ ਹੋ ਸਕਦਾ। ਅਗਰ ਤੁਸੀਂ ਇਕੱਠੇ ਹੋ ਕੇ ਆ ਜਿਹੜੇ ਪੋਸਟਾਂ ਦੀ ਹੜ੍ਹ ਆਈ ਹੋਈ ਆ, ਇਹਦੇ ਮਗਰ ਲੱਗ ਕੇ ਇਹਨਾਂ ਦੀਆਂ ਚਮਚਾਗਿਰੀਆਂ ਕਰਨੀਆਂ ਤੇ ਤੁਹਾਡਾ ਕੁਝ ਨਹੀਂ ਹੋਣਾ, ਫਾਇਦਾ ਇਹਨਾਂ ਦਾ ਹੀ ਹੋਣਾ ਹੈ। ਜਿਨ੍ਹਾਂ ਦੀਆਂ ਪੋਸਟਾਂ ਉਹਨਾਂ ਦਾ, ਜਿਹੜੇ ਪੋਸਟਾਂ ਪਾ ਰਹੇ ਉਹਨਾਂ ਦਾ, ਜਾਂ ਫਿਰ ਉਹਨਾਂ ਦਾ ਜਿਨ੍ਹਾਂ ਨੇ ਅਮੀਰਾਂ ਤੋਂ ਪੈਸਾ ਲੈ ਕੇ ਲਾਇਆ ਤੇ ਉਹਨੀ ਅਮੀਰਾਂ ਨੂੰ ਹੀ ਦੇਣਾ। ਇਦਾਂ ਹੀ ਤੁਹਾਡੇ ਦੇਸ਼ ਦੇ ਬਹੁਤ ਵੱਡੇ ਵੱਡੇ ਅਮੀਰ ਬਣੇ ਨੇ। ਕਦੀ ਹਿਸਟਰੀ ਫੋਲ ਕੇ ਦੇਖੋ ਤੇ ਯਾਦ ਰੱਖੋ, ਭੀੜ ਦੇ ਮਗਰ ਨਾ ਤੁਰੇ ਫਿਰੋ। ਜੇ ਇਹ ਸੇਵਾ ਹੋ ਰਹੀ ਹੈ ਤੇ ਤੁਸੀਂ ਮੈਨੂੰ ਇਹ ਦੱਸ ਦਿਓ ਭਈ ਆਹ ਜਿਹੜਾ ਪਿੰਡ ਹੈ, ਇੱਥੇ ਸੇਵਾ ਅੱਜ ਤੱਕ ਕਿਉਂ ਨਹੀਂ ਪਹੁੰਚੀ ਇੰਨੀਆਂ ਪੋਸਟਾਂ ਪੈਣ ਤੋਂ ਬਾਅਦ? ਮੈਂ ਦਲਜੀਤ ਦੋਸਾਂਝ ਨੂੰ ਪਰਸਨਲ ਉਹਦੇ ਬੰਦਿਆਂ ਨੂੰ ਭੇਜ ਚੁੱਕਾ, ਸਕਰੀਨਸ਼ਾਟ ਦੇਖ ਲਓ। ਸਾਰਿਆਂ ਨੂੰ ਜਿਹੜੇ ਬੜੇ ਬੜੇ ਦਿੱਗਜ ਬਣੇ ਫਿਰਦੇ, ਸਰਕਾਰਾਂ ਨੂੰ, ਮੀਡੀਆ ਨੂੰ ਭੇਜ ਚੁੱਕਾ। It means ਰਲੇ ਮਿਲੇ ਨੇ ਸਾਰੇ, ਗੇਮਬਾਜ਼ ਨੇ। ਇਹ ਸਮਝੋ, ਆਮ ਪਬਲਿਕ ਇੱਕ ਹੋਵੋ ਜੇ ਆਪਣਾ ਭਲਾ ਚਾਹੁੰਦੇ ਹੋ, ਨਹੀਂ ਤਾਂ ਫਿਰ ਇਹਨਾਂ ਦੀ ਭੀੜ 'ਚ ਤੁਰੇ ਫਿਰੋ, ਪੰਜ ਸਾਲ ਬਾਅਦ, ਦਸ ਸਾਲ ਬਾਅਦ ਭੰਡੀ ਜਾਇਓ ਇਹਨਾਂ ਨੂੰ। ਤੁਹਾਨੂੰ ਸਿਰਫ ਪੰਜ ਸਾਲ ਬਾਅਦ ਬੋਤਲ ਹੀ ਇੱਕ ਮਿਲਣੀ ਹੈ ਤੇ ਭੁੱਖੇ ਮਰੋ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਪੰਜਾਬ ਵਿੱਚ ਇੱਕ ਹੜ੍ਹ ਆਇਆ, ਕੁਦਰਤੀ ਹੜ੍ਹ, ਜਿਹਨੂੰ ਆਪਾਂ ਕੁਦਰਤੀ ਕਿਹਾ, ਕਈਆਂ ਨੇ ਕਿਹਾ ਪਲਾਨ ਕੀਤਾ ਹੋਇਆ ਹੜ੍ਹ ਸੀਗਾ, ਹਨਾ। ਸਾਰਿਆਂ ਨੇ ਆਪਣੀ ਆਪਣੀ ਰਾਏ ਦਿੱਤੀ, ਅਸੀਂ ਵੀ ਉਹਦੇ ਵਿੱਚ ਬੋਲਿਆ। ਪਰ ਉਸ ਤੋਂ ਬਾਅਦ ਜਿੰਨੀਆਂ ਗੱਲਾਂ ਹੋਈਆਂ ਪਹਿਲਾਂ ਬਾਬਿਆਂ ਬਾਰੇ, ਸੰਤਾਂ ਬਾਰੇ, ਨਕਲੀ ਪੋਸਟਾਂ ਬਾਰੇ, ਐਨ ਜੀ ਓ ਬਾਰੇ, ਜਿਹੜੀਆਂ ਜੋ ਚੀਜ਼ਾਂ ਚੱਲ ਰਹੀਆਂ ਉਹਨਾਂ ਬਾਰੇ ਅਸੀਂ ਬੋਲਿਆ। ਅਗਰ ਇਹ ਸੱਚੇ ਦਿਲੋਂ ਸੇਵਾ ਹੈ ਤੇ ਐਨ ਜੀ ਓ ਨੂੰ ਤੇ ਲੋਕਾਂ ਨੂੰ ਸਵਾਲ ਹੈ ਕਿ ਆਹ ਬੋਰੇ ਕਿਉਂ ਖੋਹੇ ਜਾ ਰਹੇ ਆ? ਫਿਰ ਇਹ ਜਿਹੜੇ ਬਹੁਤ ਵੱਡੇ ਵੱਡੇ ਜ਼ਿਮੀਂਦਾਰ ਆ, ਇਹਨਾਂ ਦੀ ਪੋਲ ਖੋਲਾਂ ਤੇ ਮੈਂ ਕਿਸੇ ਬੰਦਿਆਂ ਦੇ ਪਿੰਡ ਜਾਂਦਾ ਆਉਂਦਾ ਸੀ, ਉਸ ਪਿੰਡ ਦੇ ਐ ਧਨਾਸੜ ਤਕੜੇ ਅਮੀਰ ਬੰਦੇ, ਜਿਹੜੀ ਗਰੀਬਾਂ ਨੂੰ ਕਣਕ ਮਿਲਦੀ ਉਹ ਕਈ ਕਈ ਕੱਟੇ ਲੈ ਕੇ ਆਉਂਦੇ ਆ ਤੇ ਗੁਆਂਢੀ ਘਰ ਗਰੀਬ ਦੇਖ ਕੇ ਹੱਸਦੇ ਆ, ਪਰ ਉਹਦੇ ਸਾਹਮਣੇ ਨਹੀਂ ਬੋਲ ਪਾਉਂਦੇ। ਇਦਾਂ ਹੀ ਇੱਥੇ ਚੀਜ਼ਾਂ ਚੱਲ ਰਹੀਆਂ, ਮੀਡੀਆ, ਸਿੰਗਰ, ਐਕਟਰ ਸਾਰੇ ਗੇਮਾਂ ਕਰ ਰਹੇ ਆ, ਕਈਆਂ ਨੂੰ ਸਮਝ ਆ ਰਹੀਆਂ ਪਰ ਸਾਹਮਣੇ ਕੋਈ ਨਹੀਂ ਬੋਲ ਰਿਹਾ। ਜੇ ਸਾਡੇ ਵਰਗਾ ਬੋਲਦਾ ਹੈ ਤੇ ਉਹਨਾਂ ਦੇ ਮਗਰ ਇਦਾਂ ਦੇ ਕੋਈ ਜਿਹੜੇ ਅੰਨੇ ਭਗਤ ਨੇ ਉਹ ਰੌਲਾ ਪਾ ਲੈਂਦੇ। ਅੰਨੇ ਭਗਤਾਂ ਨੇ ਤਾਂ ਖਤਮ ਕੀਤਾ ਸਾਰਾ ਸਿਸਟਮ, ਤੇ ਉਹ ਰੌਲਾ ਪਾ ਲੈਂਦੇ ਆ ਜਾਂ ਗਲਤ ਕਮੈਂਟ ਕਰਨ ਵਾਲੇ ਆ ਜਾਂਦੇ ਆ, ਪਰ ਇਹਨਾਂ ਨੂੰ ਸਵਾਲ ਕੋਈ ਨਹੀਂ ਕਰਦਾ। ਜੇ ਇਹ ਸੱਚੇ ਨੇ, ਜੇ ਇਮਾਨਦਾਰ ਨੇ, ਚੰਗੀ ਤਰ੍ਹਾਂ ਸੇਵਾ ਕਰਦੇ ਤਾਂ ਇਹਨਾਂ ਨੂੰ ਪਰਸਨਲ ਮੈਂ ਵੀਡੀਓ ਭੇਜੇ ਹੋਏ ਨੇ ਇਹਨਾਂ ਦੇ,
ਤਰਨਜੀਤ ਸਿੰਘ, ਸਾਬਕਾ ਸਰਪੰਚ ਅੱਲੂਵਾਲ। ਤੇ ਆ ਸਾਹਮਣੇ ਵੇਖਣ ਡਿਆ ਉਹ ਸਾਰੀ ਸਾਡੇ ਪਿੰਡ ਦੀ ਜਿੰਨੀ ਫਸਲ ਹੈ ਸਾਰੀ ਪਾਣੀ 'ਚ ਡੁੱਬ ਗਈ ਏ ਤੇ ਬੂਟੀ ਉੱਤੇ ਚੜ ਗਈ ਏ।
ਇਹ ਦੇਖ ਸਕਦੇ ਹੋ।
ਕਿਸੇ ਨੇ ਬੂਟੀ ਨਹੀਂ ਕੱਢੀ, ਨਾ ਕੋਈ ਪ੍ਰਸ਼ਾਸਨ ਆਇਆ ਇੱਥੇ ਤੇ ਨਾ ਕੋਈ ਸਮਾਜ ਸੇਵਕ ਜਥੇਬੰਦੀ ਇੱਥੇ ਕੋਈ ਰਾਸ਼ਨ ਲੈ ਕੇ ਆਈ ਏ, ਕੋਈ ਸੇਵਾ ਲੈ ਕੇ ਆਈ ਏ। ਤੇ ਲੋਕ ਸਾਡੇ ਜ਼ਿਮੀਂਦਾਰ ਤੇ ਮਰੇ ਹੀ ਮਰੇ ਨੇ, ਨਾਲ ਸਾਡੇ ਜਿਹੜੇ ਮਜ਼ਦੂਰ ਨੇ ਉਹ ਵੀ ਸਾਰੇ ਬੜੇ ਵਿਚਾਰੇ।
ਇਸ ਪਿੰਡ ਵਿੱਚ ਕੋਈ ਮਦਦ ਨਹੀਂ ਪਹੁੰਚੀ। ਫੋਨ ਨੰਬਰ ਪਾਇਆ ਤੇ ਫੋਨ ਨੰਬਰ ਤੋਂ ਇੱਕ ਕਾਲ ਆਈ ਹੈ ਚੰਡੀਗੜ੍ਹ ਤੋਂ, ਉਸ ਤੋਂ ਬਾਅਦ ਕੋਈ ਕਾਲ ਨਹੀਂ ਆਈ। ਉਹ ਰਿਕਾਰਡਿੰਗ ਮੈਂ ਐਂਡ ਵਿੱਚ ਲਾ ਜਾਂਦਾ ਜੀ, ਜ਼ਰੂਰ ਸੁਣਿਓ ਭਲਾ। ਜੇ ਹਜੇ ਵੀ ਕਿਸੇ ਦਾ ਮਨ ਕਰਦਾ ਇਸ ਪਿੰਡ ਦੀ ਸੇਵਾ, ਇਹਦੀ ਮਦਦ ਕਰੋ ਪਿੰਡ ਦੀ। ਪਰ ਇਹ ਜਿੰਨੇ ਸੌ ਪਿੰਡ ਲੈਣ ਵਾਲੇ ਜਾਂ ਦਸ ਪਿੰਡ ਲੈਣ ਵਾਲੇ ਜਾਂ ਟਰੈਕਟਰ ਦੇਣ ਵਾਲੇ ਜਾਂ ਨੋਟ ਵੰਡਣ ਵਾਲੇ, ਇਹ ਕਿੰਨੇ ਬੰਦੇ ਨੇ?
ਆ ਮੰਤਰੀ ਸਾਹਿਬ ਨੂੰ ਵੀ ਪਹਿਲਾਂ ਮੈਂ ਇੱਕ ਵਾਰ ਵੀਡੀਓ ਪਾਈ ਸੀਗੀ, ਉਹ ਨੰਬਰ ਵੀ ਮਾਤਾ ਦਾ ਦਿੱਤਾ ਸੀ, ਗਏ ਕਿ ਨਹੀਂ ਮੈਨੂੰ ਨਹੀਂ ਪਤਾ। ਮੈਂ ਇੱਕ ਵਾਰ ਇਹਨਾਂ ਨੂੰ ਮਿਲਣ ਨੂੰ ਦਿੱਲੀ ਵੀ ਗਿਆ, ਜਾਣਾ ਸੀਗਾ, ਫਿਰ ਇਹਨਾਂ ਦਾ ਪਲਾਨ ਮੇਰੇ ਨਾਲ ਥੋੜ੍ਹਾ ਐਂ ਹੋ ਗਿਆ, ਪਰ ਇਹ ਪਹਿਲਾਂ ਪਹਿਲਾਂ ਨੋਟ ਵੰਡਦੇ ਹੁੰਦੇ ਸੀ ਸਭ ਤੋਂ। ਇਹਨਾਂ ਨੂੰ ਵੀ ਮਨਕੀਰਤ ਨੇ ਪਰੇਸ਼ਾਨ ਕਰਤਾ। ਤੇ ਸੋਚ ਕੇ ਦੇਖੋ ਵੀ ਕੀ ਕੁਛ ਚੱਲ ਰਿਹਾ। ਹਰ ਬੰਦੇ ਬਾਰੇ ਸਭ ਤੋਂ ਪਹਿਲਾਂ ਬੋਲਿਆ। ਜੇ ਆਮ ਪਬਲਿਕ ਆਪਣਾ ਭਲਾ ਚਾਹੁੰਦੀ ਆ, ਇਹਨਾਂ ਤੋਂ ਬਚੋ। ਜੇ ਸੱਚੇ ਹੁੰਦੇ ਤਾਂ ਇਸ ਪਿੰਡ ਦੇ ਵਿੱਚ ਕੋਈ ਤਾਂ ਭੇਜਦਾ ਨਾ ਸੇਵਾ, ਕਿਸੇ ਨਹੀਂ ਭੇਜੀ। ਜਿੱਥੇ ਮੀਡੀਆ ਉੱਥੇ ਸਾਰੇ ਜਾਣਗੇ। ਸਿਰਫ ਪੋਸਟਾਂ ਦੀ ਗੇਮ ਚੱਲ ਰਹੀ ਆ। ਤੁਸੀਂ ਸਾਰੇ ਹੀ ਸੋਚ ਲਓ, ਆਮ ਲੋਕ ਇੱਕ ਹੋ ਜਾਓ, ਨਹੀਂ ਤਾਂ ਤੁਹਾਨੂੰ ਵਰਤ ਕੇ ਛੱਡ ਦੇਣਾ। ਪੰਜ ਸਾਲ ਬਾਅਦ ਫਿਰ ਇਹਨੂੰ ਨਹੀਂ ਉਹਨੂੰ ਭੰਡੀ ਜਾਇਓ, ਪੰਜ ਦਸ ਸਾਲ ਬਾਅਦ ਇੱਕ ਬੋਤਲ ਲੈ ਲਿਓ, ਬਸ ਇੰਨਾ ਕਿ ਤੁਹਾਡਾ ਕੰਮ ਚੱਲਣਾ, ਤੁਹਾਡਾ ਲੌਂਗ ਟਾਈਮ ਭਲਾ ਨਹੀਂ ਹੋਣਾ। ਇਹਨਾਂ ਚੀਜ਼ਾਂ ਨੂੰ ਸੋਚੋ, ਨੇਪਾਲ ਦੇ ਵਿੱਚ ਕੀ ਹੋਇਆ, ਕਿਉਂ ਹੋਇਆ ਉਹ ਚੀਜ਼ਾਂ, ਇਹ ਸਮਝਣ ਦੀਆਂ ਗੱਲਾਂ ਨੇ ਭਾਈ। ਇਹ ਜਿਹੜੀਆਂ ਪਲਾਨਿੰਗਾਂ, ਇਹ ਕੁਛ ਲੋਕ ਸਮਝ ਜਾਂਦੇ ਆ, ਤੁਹਾਨੂੰ ਸਮਝਾਉਣਾ ਚਾਹੁੰਦਾ, ਤੁਸੀਂ ਸਮਝਦੇ ਨਹੀਂ, ਉਹ ਤੁਹਾਡੀ ਗਲਤੀ ਆ। ਤੇ ਸਭ ਤੋਂ ਵੱਡੀ ਗੱਲ, ਹੁਣ ਜਿਹੜੀ ਚੀਜ਼ ਚੱਲਦੀ ਉਹ ਪਲਾਨਿੰਗ ਨਹੀਂ ਚੱਲਦੀ। ਔਰ ਪਿੱਛੇ ਦੇਖੋ ਹੱਥ ਜੋੜ ਕੇ ਇੱਦਾਂ ਖੜ੍ਹੇ ਪਏ ਜਿੱਦਾਂ ਪਤਾ ਨਹੀਂ ਸਾਹਮਣੇ ਕੌਣ ਆ ਗਿਆ। ਹੱਥ ਜੋੜਿਓ ਦੇਖ ਲਓ, ਜਿੱਦਾਂ ਸੁਖਬੀਰ ਬਾਦਲ ਦੇ ਪਿੱਛੇ ਬੋਲੇ ਸੋ ਨਿਹਾਲ ਕਰਨ ਵਾਲੇ ਆ ਜਾਂਦੇ ਨਾ ਜਦੋਂ ਉਹ ਭੁੱਲ ਜਾਂਦਾ। ਤੇ ਇੱਦਾਂ ਹੀ ਕਈ ਚੀਜ਼ਾਂ ਚੱਲ ਰਹੀਆਂ। ਮੈਂ ਇਹਨਾਂ ਦਾ ਦੋਖੀ ਨਹੀਂ, ਪਰਸਨਲ ਇਹਨਾਂ ਨੂੰ ਭੇਜੀਆਂ ਵੀਡੀਓ, ਪਰ ਕੋਈ ਨਹੀਂ ਗਿਆ। ਜੇ ਸੇਵਾ ਹੈ ਤੇ ਤੁਸੀਂ ਸੋਚ ਕੇ ਦੇਖੋ ਫਿਰ ਇਹ ਸੇਵਾ ਹੋ ਕਿਉਂ ਨਹੀਂ ਰਹੀ, ਇੱਥੇ ਭੰਡੇ ਕਿਉਂ ਜਾ ਰਹੇ? ਭੰਡਣ ਦਾ ਕੰਮ ਕਿਹਨੇ ਸ਼ੁਰੂ ਕੀਤਾ ਸੀ? ਐਨ ਜੀ ਓ ਨੇ। ਐਨ ਜੀ ਓ ਦੀ ਹੁਣੇ ਹੀ ਪੋਲ ਖੁੱਲ੍ਹੀ ਆ ਵੀ ਖਾਲਸਾ ਐਡ ਤੋਂ ਅਸਤੀਫਾ ਦੇ ਕੇ ਉਹਨੇ ਆਪਣੀ ਐਨ ਜੀ ਓ ਖੋਲ੍ਹੀ। ਜਿਹੜੇ ਆਪ ਹੁਦਰੇ ਹੋਏ ਕਿਉਂ ਹੋਏ? ਕਿਉਂਕਿ ਉਹਨਾਂ ਨੇ ਖੁਦ ਪੈਸਾ ਕਮਾਉਣਾ ਹੈ। ਅਰਬਾਂ ਰੁਪਈਆਂ ਦੇ ਵਿੱਚੋਂ ਹਜ਼ਾਰਾਂ ਵੰਡੇ ਜਾਂਦੇ ਨੇ, ਨਾ ਕਿ ਲੱਖਾਂ। ਇਹ ਵੱਡੇ ਵੱਡੇ ਪਿੰਡ ਗੋਦ ਲੈਣ ਵਾਲੇ ਉਹਨਾਂ ਬੰਦਿਆਂ ਨੂੰ ਗੋਦ ਲੈ ਲੈਣ ਜਿਹੜੇ ਕਈ ਕਈ ਸਾਲ ਇਹਨਾਂ ਦੀਆਂ ਜੁੱਤੀਆਂ ਚੱਕਦੇ ਰਹੇ ਕਲਾਕਾਰਾਂ ਦੀਆਂ। ਇਹ ਕਲਾਕਾਰ ਜਿਹੜੇ ਬੇੜੀਆਂ ਪਾਣੀ ਵਿੱਚ ਵੜ ਕੇ ਆਪਣੇ ਹੱਥੀਂ ਖਿੱਚਦੇ ਆ ਗੰਦੇ ਪਾਣੀ ਵਿੱਚ, ਇਹਨੀ ਕਦੀ ਆਪਣੀ ਜੁੱਤੀ ਨਹੀਂ ਚੱਕੀ ਤੇ ਆਪਣਾ ਪਾਣੀ ਨਹੀਂ ਪੀਤਾ। ਜਿਹੜੇ ਪਾਣੀ ਫੜਾਉਣ ਵਾਲੇ, ਜੁੱਤੀ ਚੱਕਣ ਵਾਲੇ ਸੀ, ਉਹ ਪਿੰਡ ਮੁੜ ਗਏ ਕਈ ਕਈ ਸਾਲ ਇਹਨਾਂ ਨੇ ਵਰਤ ਕੇ ਭੇਜਤੇ, ਉਹਨਾਂ ਦਾ ਤਾਂ ਸਾਥ ਨਹੀਂ ਦਿੱਤਾ। ਜੇ ਇੰਨੀ ਇਹ ਕੌਮ ਚੰਗੀ ਹੈ ਐਕਟਰ ਕਲਾਕਾਰਾਂ ਦੀ, ਸਤੀਸ਼ ਕੌਲ ਤੜਫਦੇ ਮਰ ਗਿਆ, ਇੱਕ ਵੀ ਕਿਉਂ ਨਹੀਂ ਨਿਕਲਿਆ? ਸਭ ਪਲਾਨਿੰਗ ਹੈ, ਦਿਖਾਵੇ ਹੈ। ਇਹ ਤਾਂ ਨੇਤਾ, ਅਭਿਨੇਤਾ, ਇਹਨਾਂ ਸਾਰਿਆਂ ਤੋਂ ਬਚੋ। ਹੁਣ ਨਾਲ ਐਨ ਜੀ ਓ ਵੀ ਆ ਗਈ, ਇਹਨਾਂ ਤੋਂ ਬਚੋ। ਇਹਨਾਂ ਐਨ ਜੀ ਓ ਵਰਗੇ ਲੋਕ ਇੱਕ ਇੱਕ ਰੁਪਈਆ ਲੈ ਕੇ ਮੁਲਕ ਦੇ ਲੋਕਾਂ ਤੋਂ ਕਰੋੜ ਅਰਬਾਪਤੀ ਬਣ ਗਏ, ਇਸ ਦੇਸ਼ ਦੇ ਸਭ ਤੋਂ ਬੜੇ ਪੂੰਜੀਪਤੀ ਬਣ ਗਏ। ਇਹ ਦੇਸ਼ ਦੇ ਲੋਕ ਸਮਝਣ, ਆਮ ਲੋਕ ਸਮਝਣ, ਜਿਹੜਾ ਸੱਚ ਬੋਲਦਾ ਉਹਨੂੰ ਸਮਝੋ, ਨਾ ਕਿ ਭੇਡਾਂ ਵਾਂਗੂ ਇਹਨਾਂ ਦੇ ਮਗਰ ਤੁਰੇ ਫਿਰੋ। ਇਹ ਇਹ ਸਮਝ ਚੁੱਕੇ ਭੇਡਾਂ ਇਹ ਆਪ, ਪਰ ਤੁਹਾਨੂੰ ਆਮ ਬੰਦੇ ਨੂੰ ਭੇਡਾਂ ਕਹਿੰਦੇ ਆ। ਇਹ ਆਮ ਬੰਦਾ ਸਮਝੇ, ਤੁਹਾਡੇ ਨਾਲ ਬਹੁਤ ਵੱਡੀ ਗੇਮ ਹੋ ਰਹੀ। ਜਿਹੜਾ ਸੱਚ ਬੋਲਦਾ ਉਹਦੀ ਗੱਲ ਨਹੀਂ ਕੋਈ ਸੁਣਦਾ। ਵੱਡੇ ਮੀਡੀਆ ਵਾਲਿਆਂ ਦੀ ਤੁਸੀਂ ਸੁਣਦੇ ਹੋ ਜਿਹੜੇ ਕਿ ਪੈਸੇ ਲੈ ਕੇ ਬੋਲਦੇ ਆ। ਜੇ ਉਹਨਾਂ ਦਾ ਝੂਠ ਸੋਚੋ, ਅਸੀਂ ਵੀ ਝੂਠ ਬੋਲ ਸਕਦੇ ਹਾਂ, ਸਾਨੂੰ ਪਤਾ ਝੂਠ ਵਿਕਦਾ, ਪਰ ਅਸੀਂ ਫੇਰ ਵੀ ਸੱਚ ਬੋਲ ਰਹੇ ਹਾਂ, ਉਹ ਸਿਰਫ ਤੁਹਾਡੀ ਭਲਾਈ ਲਈ।
ਜਿਨ੍ਹਾਂ ਦਾ ਝੂਠ ਵਿਕਦਾ ਉਹ ਉਹਨਾਂ ਨੂੰ ਫਾਇਦਾ ਹੈ, ਜਿਹੜੇ ਝੂਠ ਬੋਲਦੇ ਆ। ਜਿਹੜਾ ਸੱਚ ਬੋਲਦਾ ਨਾ, ਉਹਦਾ ਫਾਇਦਾ ਤੁਹਾਨੂੰ ਆਮ ਪਬਲਿਕ ਨੂੰ ਆ। ਆਮ ਪਬਲਿਕ ਇੱਕ ਹੋਵੇ, ਸਾਨੂੰ ਇਹ ਜਿਹੜੇ ਲੰਡੂ ਤੁਰੇ ਫਿਰਦੇ ਇਹਨਾਂ ਦੀ ਲੋੜ ਨਹੀਂ। ਤੇ ਆਹ ਮੀਡੀਆ ਵਾਲਾ ਬੰਦਾ ਬਹੁਤ ਸੱਚਾ, ਜਿਹੜੇ ਮੈਨੂੰ ਕਹਿੰਦੇ ਆ ਮੈਂ ਗਲਤ ਬੋਲਦਾ, ਜਿੰਨਾ ਕੁ ਮੈਂ ਇਹਨੂੰ ਦੇਖਿਆ ਪਾਖਿਆ, ਇਹ ਬਹੁਤ ਵਧੀਆ, ਇਹਦੀ ਬਹੁਤ ਵਧੀਆ ਗੱਲ ਹੈ ਕਿ ਭਾਈ ਡੀਸੀ ਦਾ ਕੰਮ ਕਿਹੜਾ ਉਹ ਸਮਝਣ। ਆਹ ਡਰਾਮੇ ਕਰਨਾ ਨਹੀਂ, ਇਹ ਆਪਣੀਆਂ ਗਲਤੀਆਂ ਤੇ ਪਰਦੇ ਪਾਉਣਾ। ਇਸ ਭਾਈ ਸਾਹਿਬ ਨੂੰ thank you ਕਰੋ, ਮਿਹਰਬਾਨੀ ਇਹਨਾਂ ਦੀ, ਬਹੁਤ ਬਹੁਤ ਸ਼ੁਕਰੀਆ।